ਕੀ ਉਹ ਬਾਵਾਂ ਗੋਰੀਏ, ਜੋ ਸਾਡੇ ਗਲ ਵਿੱਚ ਪਾ ਕੇ ਬਹਿੰਦੀ ਸੀ। ਸੁਣਨ ਚ ਆਇਆ ਨਾਮ ਹੋਰਾਂ ਦਾ ਵੀ ਲੈਂਦੀ, ਜਿੰਨਾ ਬੁੱਲਾਂ ਤੋਂ ਨਾ ਸਾਡਾ ਲੈਂਦੀ ਸੀ। ਹੁਣ ਗੈਰਾਂ ਉੱਤੇ ਫਿਰੇ ਜਿਵੇਂ ਡੁੱਲਦੀ, ਹਾਂ ਕਦੇ ਸਾਡੇ ਉੱਤੇ ਡੁੱਲਦੀ ਸੀ ਤੂੰ ਵੈਰ ਨੇ। ਉਹ ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਇਹ ਮੋਹਾਲੀ ਸ਼ਹਿਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਇਹ ਮੋਹਾਲੀ ਸ਼ਹਿਰ ਨੇ, ਤੇਰੇ ਇਹ ਮੋਹਾਲੀ ਸ਼ਹਿਰ ਨੇ। ਹੋ ਕਿੱਥੇ ਕਿੱਥੇ ਗਏ, ਕਿੱਥੇ ਘੁੰਮਿਆ ਰਕਾਨੇ, ਗੱਲਾਂ ਸਭ ਯਾਦ ਰੱਖੀ ਬੈਠੇ ਆਂ। ਤੂੰ ਕੀ ਸਾਨੂੰ ਦੱਸ ਬਦਨਾਮ ਕਰਨਾ ਨੀ, ਅਸੀਂ ਆਪ ਸਭ ਦੱਸੀ ਬੈਠੇ ਆਂ। ਕਿੱਥੇ ਕਿੱਥੇ ਗਏ, ਕਿੱਥੇ ਘੁੰਮਿਆ ਰਕਾਨੇ, ਗੱਲਾਂ ਸਭ ਯਾਦ ਰੱਖੀ ਬੈਠੇ ਆਂ। ਤੂੰ ਕੀ ਸਾਨੂੰ ਦੱਸ ਬਦਨਾਮ ਕਰਨਾ ਨੀ, ਅਸੀਂ ਆਪ ਸਭ ਦੱਸੀ ਬੈਠੇ ਆਂ। ਕਿੱਥੋਂ ਲਿਆ ਕੇ ਕਿੱਥੇ ਸਾਨੂੰ ਛੱਡਿਆ, ਹਾਂ ਕਿਹੜੇ ਜਨਮਾਂ ਦਾ ਕੱਢਿਆ ਤੂੰ ਵੈਰ ਵੈਰ ਨੇ। ਉਹ ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਇਹ ਮੋਹਾਲੀ ਸ਼ਹਿਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਇਹ ਮੋਹਾਲੀ ਸ਼ਹਿਰ ਨੇ, ਤੇਰੇ ਇਹ ਮੋਹਾਲੀ ਸ਼ਹਿਰ ਨੇ।
ਤਾੜੀ ਮਾਰ ਦੋ। ਵੈਰੀ ਗੁੱਡ, ਸ਼ਾਬਾਸ਼।